ਲਓ ਜੀ, ਵਿਆਹ ਭਾਵੇਂ ਮੁੰਡੇ ਦਾ ਆ ਗਿਆ, ਵਿਆਹ ਭਾਵੇਂ ਕੁੜੀ ਦਾ ਆ ਗਿਆ, ਹੁਣ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਵੀ ਘਰ 'ਚ ਵਿਆਹ ਆ ਗਿਆ ਜਾਈਏ ਕਿੱਥੇ। ਤੁਹਾਨੂੰ ਬਿਲਕੁਲ ਸਹੀ ਟਿਕਾਣੇ ਤੇ ਲੈ ਕੇ ਆਏ ਆ। Matu Shree Dastar, ਮੋਗਾ ਰੋਡ, ਬਾਘੇ ਪੁਰਾਣੇ ਆ ਜਾਓ। ਉਹ ਸ਼ਰਾਰੇ ਲੈਣੇ ਆ, ਸ਼ਰਾਰਿਆਂ 'ਚ ਬਹੁਤ ਸਾਰੀ ਵੈਰਾਈਟੀ ਆ। ਜੈਕਟ ਦੇ ਨਾਲ ਸੂਟ ਲੈਣਾ, ਬਹੁਤ ਸਾਰੀ ਵੈਰਾਈਟੀ ਆ। ਪਾਕਿਸਤਾਨੀ ਸ਼ਰਾਰੇ ਕਰਾਏ ਲੈਣੇ ਆ, ਲਹਿੰਗੇ ਚੋਲੀ ਲੈਣੇ ਆ, ਤੁਸੀਂ ਧੋਤੀ ਸਲਵਾਰ ਲੈਣਾ, ਤੁਸੀਂ ਲੈਣਾ ਲਹਿੰਗਾ, ਤੁਸੀਂ ਲੈਣਾ ਪਲਾਜੋ, ਤੁਸੀਂ ਲੈਣਾ ਸ਼ਰਾਰੇ, ਸਾਰਿਆਂ ਦੇ ਵੱਡੇ ਫਾਇਦੇ। ਇੱਕ ਹੋਰ ਵੱਡੀ ਗੱਲ ਦੱਸ ਦਿੰਦੇ ਆ, ਜਿਹੜਾ ਬਾਜ਼ਾਰ 'ਚ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਰੀ ਦਾ ਕੱਪੜਾ ਇੱਕ ਲੱਖ ਰੁਪਏ ਦਾ ਲੈਣਾ ਤੁਸੀਂ, ਉਹ ਅਸੀਂ ਚੈਲੰਜ ਕਰਦੇ ਹਾਂ ਚਾਲੀ ਹਜ਼ਾਰ ਰੁਪਏ ਦੇਵਾਂਗੇ।
ਬਾਜ਼ਾਰ ਦੇ ਵਿੱਚ ਮਿਲੂਗਾ ਤੁਹਾਨੂੰ ਸਤਾਈ ਸੌ ਤੋਂ ਤਿੰਨ ਹਜ਼ਾਰ ਦੇ ਵਿੱਚ, ਅਸੀਂ ਦੇ ਦੇਣਾ ਤੁਹਾਨੂੰ ਪੰਦਰਾਂ ਸੌ ਰੁਪਏ ਦਾ।
ਲਓ, ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਦਾ ਇੱਕ, ਬਾਘੇ ਪੁਰਾਣੇ Matu Shree Dastar ਤੋਂ ਤਿੰਨ ਹਜ਼ਾਰ ਦੇ ਦੋ ਲੈ ਜਾਓ, ਇੱਕ ਬਾਅਦ ਦੂਜਾ ਤੋਂ।
ਹੈਂਡ ਹੈਂਡ ਵਰਕ ਦਾ ਕੰਮ, ਉੱਪਰ ਦਬਕੇ ਦਾ ਕੰਮ ਕੀਤਾ ਹੋਊਗਾ। ਬਹੁਤ ਹੀ ਸੋਹਣੀ ਪਿਆਰੀ ਆਈਟਮ ਹੈ। ਫੋਰ ਸਾਈਡ ਦੁਪੱਟਾ ਲੱਗਿਆ ਹੋਊਗਾ ਪਿਓਰ ਚਨੌਨ ਦਾ। ਤੇ ਬਾਜ਼ਾਰ ਦੇ ਵਿੱਚ ਇਹਦਾ ਪੈਂਤੀ ਸੌ ਰੇਟ ਆ ਜੀ, ਪੈਂਤੀ ਸੌ, ਤਿੰਨ ਹਜ਼ਾਰ ਕੋਈ ਇਦਾਂ ਮੰਗਦਾ ਵਾ, ਪਰ ਆਪਾਂ ਤੁਹਾਨੂੰ ਫਿਕਸ ਪ੍ਰਾਈਸ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਦੇ ਦੇਣਾ।
ਹੂੰ ਉਹ ਰੈੱਡ ਸੂਟ ਦੇਖੋ, ਵਿਆਹ ਸ਼ਾਦੀ ਦਾ ਸ਼ਿੰਗਾਰ ਹੁੰਦਾ ਰੈੱਡ ਸੂਟ। ਬਾਜ਼ਾਰ 'ਚ ਜਾਂਦੇ ਆ, ਕੋਈ ਕਹਿੰਦਾ ਜੀ ਪੰਜ ਹਜ਼ਾਰ ਰੁਪਈਆ, ਕੋਈ ਕਹਿੰਦਾ ਛੇ ਹਜ਼ਾਰ ਰੁਪਈਆ। ਆਹ ਰੈੱਡ ਸੂਟ ਤੁਹਾਨੂੰ ਸਿਰਫ ਅਸੀਂ ਪੰਦਰਾਂ ਸੌ ਰੁਪਇਆ ਦੇਣਾ। ਰੈੱਡ ਸੂਟ ਦੇ ਵਿੱਚ ਦੇਖੋ ਕਿੰਨੀ ਸੋਹਣੀ ਕੁਆਲਿਟੀ ਹੈ, ਦੁਪੱਟੇ ਵੀ ਸੋਹਣੇ ਪੰਦਰਾਂ ਸੌ ਦੇ ਵਿੱਚ। ਜਿਹੜਾ ਬਾਜ਼ਾਰ 'ਚ ਮੁੰਡਿਓ ਤੁਸੀਂ ਜਾ ਕੇ ਲੈਂਦੇ ਹੋ ਬਾਰਾਂ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ, ਤੁਹਾਨੂੰ ਉਨੱਤੀ ਸੌ ਪਚਾਨਵੇਂ ਦੇਵਾਂਗੇ ਸਿਲਾਈ ਕਰਕੇ। ਚੈਲੰਜ ਆ ਚੈਲੰਜ। ਆਹ ਜਿਹੜਾ ਤੁਸੀਂ ਲੈਂਦੇ ਹੋ ਸੋਲਾਂ ਸਤਾਰਾਂ ਹਜ਼ਾਰ ਦਾ ਥ੍ਰੀ ਪੀਸ ਕੋਟ ਪੈਂਟ, ਸਾਡੇ ਕੋਲ ਲੈ ਜਾਓ ਸਿਰਫ ਸੈਂਤੀ ਸੌ ਸੱਠ 'ਚ। ਕੁੜਤਾ ਪਜਾਮਾ ਤਿੰਨ ਹਜ਼ਾਰ ਦਾ ਬਾਜ਼ਾਰ 'ਚ ਮਿਲਦਾ ਗੀਜ਼ਾ ਕਾਟਨ ਦਾ, ਅਸੀਂ ਤੁਹਾਨੂੰ ਦੇਵਾਂਗੇ ਚੌਦਾਂ ਪੰਦਰਾਂ ਸੌ 'ਚ ਸਿਲਾਈ ਕਰਕੇ ਦੇਵਾਂਗੇ। ਤੁਸੀਂ Matu Shree Dastar ਤੇ ਆਉਣਾ, ਬਾਘੇ ਪੁਰਾਣੇ ਆ ਜਾਓ, ਬੱਸ 'ਚ ਬਹਿ ਕੇ, ਟੈਂਪੂ 'ਚ ਬਹਿ ਕੇ ਆ ਜਾਓ, ਬੱਸ ਸਟੈਂਡ ਤੋਂ ਸਟੋਰ ਤੱਕ ਆ ਜਾਓ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਦੇਖੋ ਤਾਂ ਕਿੱਦਾਂ ਅਸ਼ਕੇ ਅਸ਼ਕੇ ਕਰਦਾ, ਲਿਸ਼ਕੋਰੇ ਮਾਰਦਾ ਸੂਟ। ਅੱਠ ਹਜ਼ਾਰ ਵਾਲਾ ਸੂਟ ਆ ਬਾਜ਼ਾਰ 'ਚ ਰੇਟ, ਅਸੀਂ ਤੁਹਾਨੂੰ ਦੇ ਦੇਣਾ ਬਤਾਲੀ ਸੌ ਪੰਜਾਹ ਰੁਪਏ ਦਾ।
ਦੇਖੋ ਜੀ, ਹੈਂਡ ਵਰਕ ਦਾ ਪੂਰਾ ਕੰਮ ਆ, ਪਿਓਰ ਬਰੋਕਟ ਦੇ ਉੱਪਰ ਰਹੂਗਾ ਪੂਰਾ ਹੈਂਡ ਵਰਕ ਦਾ।
ਸੋ ਚੀਜ਼ਾਂ ਚੈੱਕ ਕਰ ਲਓ, ਛੇਤੀ ਛੇਤੀ ਆ ਜਾਓ ਜੀ Matu Shree Dastar, ਮੋਗਾ ਰੋਡ, Baghapurana. ਲਓ ਜੀ, ਵਿਆਹ ਭਾਵੇਂ ਮੁੰਡੇ ਦਾ ਆ ਗਿਆ, ਵਿਆਹ ਭਾਵੇਂ ਕੁੜੀ ਦਾ ਆ ਗਿਆ, ਹੁਣ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਵੀ ਘਰ 'ਚ ਵਿਆਹ ਆ ਗਿਆ ਜਾਈਏ ਕਿੱਥੇ। ਤੁਹਾਨੂੰ ਬਿਲਕੁਲ ਸਹੀ ਟਿਕਾਣੇ ਤੇ ਲੈ ਕੇ ਆਏ ਆ, ਸੋਚਣ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। Matu Shree Dastar, ਮੋਗਾ ਰੋਡ, ਬਾਘੇ ਪੁਰਾਣੇ ਆ ਜਾਓ, ਜਿੱਥੇ ਤੁਹਾਨੂੰ ਦਿੱਲੀ ਵਾਲੀਆਂ, ਬੰਬੇ ਵਾਲੀਆਂ, ਮੋਹਾਲੀ ਵਾਲੀਆਂ, ਚੰਡੀਗੜ੍ਹ ਵਾਲੀਆਂ ਵੈਸਟਰਨ ਡਰੈਸਾਂ ਅਸੀਂ ਦੇਣੀਆਂ ਹੀ ਆ। ਸੂਟ ਵੀ ਟੌਪ ਟੌਪ ਦੇ ਦਵਾਂਗੇ, ਉਹ ਕੋਟ ਪੈਂਟ ਦਵਾਂਗੇ, ਕੁੜਤੇ ਪਜਾਮੇ ਦਵਾਂਗੇ, ਸ਼ੇਰਵਾਨੀਆਂ ਦਵਾਂਗੇ। ਰੇਟ ਸੁਣ ਲਓ, ਰੇਟ ਜਿਹੜਾ ਬਾਜ਼ਾਰ 'ਚ ਮੁੰਡਿਓ ਤੁਸੀਂ ਜਾ ਕੇ ਲੈਂਦੇ ਹੋ ਬਾਰਾਂ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ, ਤੁਹਾਨੂੰ ਉਨੱਤੀ ਸੌ ਪਚਾਨਵੇਂ ਦੇਵਾਂਗੇ ਸਿਲਾਈ ਕਰਕੇ। ਚੈਲੰਜ ਆ ਚੈਲੰਜ। ਆਹ ਜਿਹੜਾ ਤੁਸੀਂ ਲੈਂਦੇ ਹੋ ਸੋਲਾਂ ਸਤਾਰਾਂ ਹਜ਼ਾਰ ਦਾ ਥ੍ਰੀ ਪੀਸ ਕੋਟ ਪੈਂਟ, ਸਾਡੇ ਕੋਲ ਲੈ ਜਾਓ ਸਿਰਫ ਸੈਂਤੀ ਸੌ ਸੱਠ 'ਚ। ਕੁੜਤਾ ਪਜਾਮਾ ਤਿੰਨ ਹਜ਼ਾਰ ਦਾ ਬਾਜ਼ਾਰ 'ਚ ਮਿਲਦਾ ਗੀਜ਼ਾ ਕਾਟਨ ਦਾ, ਅਸੀਂ ਤੁਹਾਨੂੰ ਦਵਾਂਗੇ ਚੌਦਾਂ ਪੰਦਰਾਂ ਸੌ ਚ ਸਿਲਾਈ ਕਰਕੇ ਦਵਾਂਗੇ, ਨਾ ਸਤਾਰਾਂ ਹਜ਼ਾਰ ਨਾ ਅਠਾਰਾਂ ਹਜ਼ਾਰ, ਸਿਰਫ ਆ ਜਾਓ ਸਾਡੇ ਕੋਲ ਪੈਂਹਠ ਸੌ ਰੁਪਏ 'ਚ ਸ਼ੇਰਵਾਨੀ ਲੈ ਜਾਓ ਸਿਲਾਈ ਕਰਕੇ। ਉਹ ਸ਼ਰਾਰੇ ਲੈਣੇ ਆ, ਸ਼ਰਾਰਿਆਂ 'ਚ ਬਹੁਤ ਸਾਰੀ ਵੈਰਾਈਟੀ ਆ। ਜੈਕਟ ਦੇ ਨਾਲ ਸੂਟ ਲੈਣਾ, ਬਹੁਤ ਸਾਰੀ ਵੈਰਾਈਟੀ ਆ। ਪਾਕਿਸਤਾਨੀ ਸ਼ਰਾਰੇ ਕਰਾਏ ਲੈਣੇ ਆ, ਲਹਿੰਗੇ ਚੋਲੀ ਲੈਣੇ ਆ, ਤੁਸੀਂ ਧੋਤੀ ਸਲਵਾਰ ਲੈਣਾ, ਤੁਸੀਂ ਲੈਣਾ ਲਹਿੰਗਾ, ਤੁਸੀਂ ਲੈਣਾ ਪਲਾਜੋ, ਤੁਸੀਂ ਲੈਣਾ ਸ਼ਰਾਰੇ, ਸਾਰਿਆਂ ਦੇ ਵੱਡੇ ਫਾਇਦੇ। ਇੱਕ ਹੋਰ ਵੱਡੀ ਗੱਲ ਦੱਸ ਦਿੰਦੇ ਆ, ਜਿਹੜਾ ਬਾਜ਼ਾਰ 'ਚ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਰੀ ਦਾ ਕੱਪੜਾ ਇੱਕ ਲੱਖ ਰੁਪਏ ਦਾ ਲੈਣਾ ਤੁਸੀਂ, ਓਏ ਅਸੀਂ ਚੈਲੰਜ ਕਰਦੇ ਹਾਂ ਚਾਲੀ ਹਜ਼ਾਰ ਰੁਪਏ ਦੇਵਾਂਗੇ। ਜਿਹੜਾ ਦੋ ਲੱਖ ਰੁਪਏ ਦਾ ਲੈਣਾ ਰਾਇਲ ਕੱਪੜਾ, ਅਸੀਂ ਅੱਸੀ ਹਜ਼ਾਰ ਦੇਵਾਂਗੇ। ਧਿਆਨ ਦੇ ਨਾਲ ਦੇਖ ਲਓ ਬਾਈ, ਲੋਕਾਂ ਨੂੰ ਦੱਸ ਦਿਓ ਬਾਜ਼ਾਰ 'ਚ ਕਿੱਦਾਂ ਲੁੱਟਾਂ ਹੁੰਦੀਆਂ ਤੇ Matu Shree Dastar ਤੇ ਫਾਇਦੇ ਕਿੱਦਾਂ ਹੁੰਦੇ। ਵਿਆਹ ਸ਼ਾਦੀ ਦਾ ਕੱਪੜਾ, ਲਗਜ਼ਰੀ ਸੂਟ ਚਾਹੀਦੇ ਆ, ਰਾਇਲ ਕੱਪੜਾ ਜਿਹੜਾ, ਫਾਇਦੇ ਕਰੋ ਲੋਕਾਂ ਦੇ ਫਾਇਦੇ ਅੱਜ।
ਹਾਂਜੀ ਵੀਰ ਜੀ, ਤੁਹਾਡੇ ਫੁੱਲ ਫਾਇਦੇ ਕਰਾਂਗੇ ਜੀ ਕਸਟਮਰ ਦੇ। ਜੋ ਵੀ ਕਸਟਮਰ ਆਊਗਾ ਉਹਨੂੰ ਫੁੱਲ ਫਾਇਦੇ ਕਰਕੇ ਭੇਜਾਂਗੇ। ਆਹ ਦੇਖੋ ਤੁਸੀਂ ਆਈਟਮ, ਬਾਜ਼ਾਰ ਦੇ ਵਿੱਚ ਮਿਲੂਗਾ ਤੁਹਾਨੂੰ ਸਤਾਈ ਸੌ ਤੋਂ ਤਿੰਨ ਹਜ਼ਾਰ ਦੇ ਵਿੱਚ, ਅਸੀਂ ਦੇ ਦੇਣਾ ਤੁਹਾਨੂੰ ਪੰਦਰਾਂ ਸੌ ਰੁਪਏ ਦਾ।
ਲਓ ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਦਾ ਇੱਕ, ਬਾਘੇ ਪੁਰਾਣੇ Matu Shree Dastar ਤੋਂ ਤਿੰਨ ਹਜ਼ਾਰ ਦੇ ਦੋ ਲੈ ਜਾਓ, ਇੱਕ ਬਾਅਦ ਦੂਜਾ ਤੋਂ ਫਾਇਦੇ ਹੋ ਰਹੇ, ਫਾਇਦੇ ਬਹੁਤ ਵੱਡੇ।
ਫੁੱਲੀ ਹੈਂਡ। ਆ ਲਓ, ਇਸ ਤੋਂ ਬਾਅਦ ਆਈਟਮ ਆਊਗੀ ਕਾਹ ਵਾਲੀ। ਇਹਦੇ ਉੱਪਰ ਕੀਤਾ ਹੋਊਗਾ ਪੂਰਾ ਹੈਂਡ ਵਰਕ ਦਾ ਕੰਮ, ਉੱਪਰ ਦਬਕੇ ਦਾ ਕੰਮ ਕੀਤਾ ਹੋਊਗਾ। ਬਹੁਤ ਹੀ ਸੋਹਣੀ ਪਿਆਰੀ ਆਈਟਮ ਆ, ਫੋਰ ਸਾਈਡ ਦੁਪੱਟਾ ਲੱਗਿਆ ਹੋਊਗਾ ਪਿਓਰ ਚਨੌਨ ਦਾ। ਤੇ ਬਾਜ਼ਾਰ ਦੇ ਵਿੱਚ ਇਹਦਾ ਪੈਂਤੀ ਸੌ ਰੇਟ ਆ ਜੀ, ਪੈਂਤੀ ਸੌ ਤਿੰਨ ਹਜ਼ਾਰ ਕੋਈ ਇਦਾਂ ਮੰਗਦਾ ਵਾ, ਪਰ ਆਪਾਂ ਤੁਹਾਨੂੰ ਫਿਕਸ ਪ੍ਰਾਈਸ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਦੇ ਦੇਣਾ ਸਾਰਾ।
ਹੂੰ ਦੇਖੋ ਜੀ, ਇੱਥੇ ਆਉਣ ਦੇ ਫਾਇਦੇ ਕੀ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ, ਝੂਠ ਨਹੀਂ ਬੋਲਦੇ। ਪੈਂਤੀ ਪੈਂਤੀ ਸੌ ਵਾਲੇ ਪੰਦਰਾਂ ਪੰਦਰਾਂ ਸੌ ਦੇ ਵਿੱਚ ਕਰਤੇ। ਉਹ ਰੈੱਡ ਸੂਟ ਦੇਖੋ, ਵਿਆਹ ਸ਼ਾਦੀ ਦਾ ਸ਼ਿੰਗਾਰ ਹੁੰਦਾ ਰੈੱਡ ਸੂਟ। ਬਾਜ਼ਾਰ 'ਚ ਜਾਂਦੇ ਆ, ਕੋਈ ਕਹਿੰਦਾ ਜੀ ਪੰਜ ਹਜ਼ਾਰ ਰੁਪਈਆ, ਕੋਈ ਕਹਿੰਦਾ ਛੇ ਹਜ਼ਾਰ ਰੁਪਈਆ। ਆਹ ਰੈੱਡ ਸੂਟ ਤੁਹਾਨੂੰ ਸਿਰਫ ਅਸੀਂ ਪੰਦਰਾਂ ਸੌ ਰੁਪਇਆ ਦੇਣਾ। ਰੈੱਡ ਸੂਟ ਦੇ ਵਿੱਚ ਦੇਖੋ ਕਿੰਨੀ ਸੋਹਣੀ ਕੁਆਲਿਟੀ ਆ, ਦੁਪੱਟੇ ਵੀ ਸੋਹਣੇ ਪੰਦਰਾਂ ਸੌ ਦੇ ਵਿੱਚ। ਆਹ ਵੀ ਤੁਸੀਂ ਦੇਖੋ, ਮਤਲਬ ਪੰਦਰਾਂ ਪੰਦਰਾਂ ਸੌ ਵਾਲੇ ਸੂਟਾਂ ਦੇ ਵਿੱਚ ਬਹੁਤ ਸਾਰੀ ਹਿਊਜ ਵੈਰਾਈਟੀ ਆ। ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਬਾਹਰਲੇ ਮੁਲਕਾਂ 'ਚ ਆਉਣਾ, ਚਾਹੇ ਤੁਸੀਂ ਪਿੰਡਾਂ ਤੋਂ, ਚਾਹੇ ਤੁਸੀਂ ਸ਼ਹਿਰਾਂ ਤੋਂ, ਬਹੁਤ ਰਾਇਲ ਕੁਆਲਿਟੀ ਤੁਹਾਨੂੰ ਮਿਲ ਜਾਣੀ ਆ। ਛੇਤੀ ਆ ਜਾਓ। ਵਿਆਹ ਭਾਵੇਂ ਕਿਸੇ ਦਾ ਅਕਤੂਬਰ 'ਚ ਹੋਵੇ, ਨਵੰਬਰ 'ਚ ਹੋਵੇ, ਦਸੰਬਰ 'ਚ ਹੋਵੇ, ਸੱਤ ਦਿਨ ਦੀ ਸੇਲ ਆ, ਸੱਤ ਦਿਨ ਬਹੁਤ ਵੱਡੇ ਫਾਇਦੇ Matu Shree Dastar ਨੇ ਕਰਨਾ। ਬਾਈ ਜੀ ਫਰਕ ਬੜਾ, ਕਹਿੰਦੇ ਟਰੱਕਾਂ ਦੇ ਟਰੱਕ ਭਰ ਕੇ ਕੱਪੜਾ ਆਉਂਦਾ ਤੇ ਟਰੱਕਾਂ ਦਾ ਟਰੱਕ ਹੀ ਵਿਕ ਜਾਂਦਾ।
ਪੂਰੇ ਫਰਕ ਆ ਜੀ ਪੂਰੇ ਬਾਜ਼ਾਰ ਨਾਲੋਂ। ਬਾਜ਼ਾਰ ਵਾਲਿਆਂ ਨੇ ਲੈ ਕੇ ਆਉਣਾ ਹੋਲਸੇਲਰਾਂ ਤੋਂ, ਪਰ ਇੱਥੇ ਜਿਹੜਾ ਮਾਲ ਆਉਂਦਾ ਉਹ ਡਾਇਰੈਕਟ ਮਾਲ ਆਉਂਦਾ ਜੀ, ਸਿੱਧਾ ਡਾਇਰੈਕਟ ਕੰਪਨੀਆਂ ਚੋਂ, ਮਿੱਲਾਂ ਚੋਂ ਮਾਲ ਆਉਂਦਾ ਸਿੱਧਾ। ਆ ਲਓ, ਇਦੋਂ ਬਾਅਦ ਚ ਤੁਹਾਨੂੰ ਆਈਟਮ ਦਿਖਾਉਂਦੇ ਆ ਜੀ, ਫੁੱਲੀ ਹੈਂਡ ਵਰਕ ਵਾਲੀ ਆਈਟਮ। ਪੂਰਾ ਹੈਂਡ ਵਰਕ ਦਾ ਕੰਮ ਰਹੂਗਾ, ਉੱਪਰ ਉੱਪਰ ਸਾਰਾ ਦਬਕੇ ਦਾ ਕੰਮ ਕੀਤਾ ਹੋਊਗਾ ਤੇ ਥ੍ਰੈਡ ਵੀ ਵਿੱਚ ਮਿਕਸ ਹੋਊਗਾ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ, ਪਿਓਰ ਚਨੌਨ ਦਾ ਫੋਰ ਸਾਈਡ ਦੁਪੱਟਾ।
ਹੂੰ
ਤੇ ਰੇਂਜ ਬਾਈ ਜੀ ਮਿੱਟੀ ਦੇ ਭਾਅ, ਬਾਜ਼ਾਰ 'ਚ ਚਾਰ ਚਾਰ ਪੰਜ ਪੰਜ ਹਜ਼ਾਰ ਰੇਟ ਆ ਇਹਦਾ, ਪਰ ਆਪਾਂ ਤੁਹਾਨੂੰ ਦੇ ਦੇਣਾ ਸਾਢੇ ਸਤਾਰਾਂ ਸੌ ਰੁਪਏ ਦਾ, ਫੁੱਲ ਚੈਲੰਜ ਕਰਕੇ।
ਰੇਟ ਕਿੰਨਾ ਬਾਈ ਜੀ? ਲਓ ਸਤਾਰਾਂ ਸੌ ਪੰਜਾਹ ਰੁਪਏ ਦਾ ਸੂਟ ਦੇ ਰਹੇ ਆ। ਆਹ ਦੇਖੋ ਬਾਈ, ਕਹਿੰਦੇ ਜੀ ਜਾਲ ਬਣੇ ਪਏ ਆ, ਕਹਿੰਦੇ ਹੈਵੀ ਸੂਟ ਆ, ਕਹਿੰਦੇ ਬਈ ਕੁਆਲਿਟੀ ਬੜੀ ਆ, ਸਫਾਈ ਬੜੀ ਆ, ਦੁਪੱਟਿਆਂ ਦੇ ਵਿੱਚ ਤਾਂ ਕਹਿੰਦੇ ਜਾਨ ਪੂਰੀ ਪਾਈ ਆ।
ਇਦਾਂ ਦੀਆਂ ਗੱਲਾਂ ਕਰ ਕਰਕੇ ਪੰਤਾਲੀ ਪੰਤਾਲੀ ਸੌ ਰੁਪਏ ਦੇ ਸੂਟ ਮਿਲਦੇ ਆ। ਉਹ ਸਾਡੇ ਕੋਲ ਆ ਜਾਓ, ਪੰਤਾਲੀ ਸੌ ਵਾਲਾ ਸੂਟ ਲੈ ਜਾਓ ਦੋ ਹਜ਼ਾਰ ਰੁਪਏ 'ਚ। ਅੱਖਾਂ ਮੀਟ ਕੇ ਆ ਜਾਓ, ਅੱਖਾਂ ਮੀਟ ਕੇ। ਦੇਖੋ ਬਾਈ, ਮੈਂ ਤਾਂ ਇਹ ਦੇਖ ਰਿਹਾ ਸੂਟਾਂ ਰੇਟ ਵੀ ਘੱਟ ਆ, ਸਫਾਈ ਬੜੀ ਯਾਰ, ਚਮ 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 ਕਰਦੇ ਸੂਟ ਇਹ ਤਾਂ।
ਵੀਰ ਜੀ, ਸਫਾਈ ਹੋਣੀ ਹੈ, ਸਾਡੇ ਖੁਦ ਦੇ ਕਾਰੀਗਰ ਕਾਰੀਗਰ ਕੰਮ ਕਰਦੇ ਨੇ ਬਹੁਤ ਹੀ ਵਧੀਆ, ਤੇ ਹੈਂਡ ਵਰਕ ਵਾਲੇ ਕਾਰੀਗਰ, ਥ੍ਰੈਡ ਵਰਕ ਵਾਲੇ ਕਾਰੀਗਰ, ਹਰ ਤਰ੍ਹਾਂ ਦੇ ਸਾਡੇ ਕੋਲ ਕਾਰੀਗਰ ਨੇ। ਬੁਟੀਕਾਂ ਵਾਲੇ ਪੀਸ ਆ ਸਾਡੇ ਖੁਦ ਦੇ ਤਿਆਰ ਕੀਤੇ ਹੋਏ ਆ ਜੀ।
ਸੋ ਚਾਹੇ ਕੁੜੀਆਂ ਚਿੜੀਆਂ ਲਈ ਕੱਪੜਾ ਲੈਣਾ, ਚਾਹੇ ਤੁਸੀਂ ਤਾਈਆਂ ਚਾਚੀਆਂ ਮਾਮੀਆਂ ਭੂਆ ਮਾਸੀਆਂ ਲਈ ਲੈਣਾ, ਚਾਹੇ ਤੁਸੀਂ ਲੈਣਾ ਦਾਦੀਆਂ ਨਾਨੀਆਂ ਲਈ, ਸਾਰਿਆਂ ਲਈ ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਚੁੱਕੀ ਆ।
ਸਫਾਈ ਤਾਂ ਰਹਿਣੀ ਆ।
ਸੋਹਣੇ ਸੋਹਣੇ ਰੰਗ ਆ ਗਏ, ਸੋਹਣੇ ਸੋਹਣੇ ਡਿਜ਼ਾਈਨ ਆ ਗਏ। ਵੱਡਾ ਫਰਕ ਕੀ ਆ, ਬਾਜ਼ਾਰ ਨਾਲੋਂ ਰੇਟ ਵੀ ਤਿੰਨ ਤਿੰਨ ਗੁਣਾ ਘੱਟ ਕਰਤੇ। ਉਹ ਡਿਜ਼ਾਈਨਿੰਗ ਚੈੱਕ ਕਰ ਲਓ, ਜਿਹੜੀਆਂ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ, ਗੂਗਲ ਤੇ ਦੇਖਦੇ ਹੋ, ਫਿਲਮਾਂ 'ਚ ਪਾਈਆਂ ਦੇਖਦੇ ਹੋ, ਲੋਕਾਂ ਦੇ ਵਿਆਹਾਂ ਤੇ ਜਾ ਕੇ ਵੈਰਾਈਟੀਆਂ ਦੇਖਦੇ ਹੋ, ਉਹ ਸਾਰੀਆਂ ਲੇਟੈਸਟ ਚੀਜ਼ਾਂ ਤੁਹਾਨੂੰ Matu Shree Dastar ਬਾਘੇ ਪੁਰਾਣੇ ਤੋਂ ਮਿਲ ਰਹੀਆਂ। ਇਸ ਲਈ ਕਹਿੰਦੇ ਆ ਬਾਜ਼ਾਰ 'ਚ ਜਾਣ ਦੀ ਲੋੜ ਕੋਈ ਨਹੀਂ, ਇੱਥੇ ਆਉਣ ਦਾ ਹੋਰ ਬਹੁਤ ਵੱਡਾ ਫਾਇਦਾ। ਤੁਸੀਂ Matu Shree Dastar ਤੇ ਆਉਣਾ, ਬਾਘੇ ਪੁਰਾਣੇ ਆ ਜਾਓ, ਬੱਸ 'ਚ ਬਹਿ ਕੇ, ਟੈਂਪੂ 'ਚ ਬਹਿ ਕੇ ਆ ਜਾਓ, ਬੱਸ ਸਟੈਂਡ ਤੋਂ ਸਟੋਰ ਤੱਕ ਆ ਜਾਓ। ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ, ਰਿਕਸ਼ੇ ਵਾਲੇ ਨੇ ਇੱਕ ਰੁਪਈਆ ਲੈਣਾ ਸਾਡੇ ਕੋਲ, ਫ੍ਰੀ ਦੇ ਵਿੱਚ ਰਿਕਸ਼ੇ 'ਚ ਬੈਠ ਕੇ ਆ ਜਾਓ, ਸ਼ਾਪਿੰਗ ਕਰੋ, ਸ਼ਾਪਿੰਗ ਕਰਕੇ ਵਾਪਸ ਚਲ ਜਾਓ। ਫ੍ਰੀ ਦੇ ਵਿੱਚ ਰਿਕਸ਼ਾ ਸਰਵਿਸ ਵੀ ਚੱਲਦੀ ਪਈ ਹੈਗੀ ਆ। ਬਾਈ ਆਹ ਵੀ ਬੜਾ ਯਾਰ ਸੋਹਣਾ ਰੰਗ ਹੈਗਾ।
ਰੰਗ ਵੀਰ ਜੀ ਸਾਰੇ ਹੀ ਸੋਹਣੇ ਹੋਣਗੇ, ਜਿੰਨੀ ਵੀ ਵੈਰਾਈਟੀ ਦੇਖੋਗੇ ਇੱਕ ਤੋਂ ਇੱਕ ਵੱਧ ਕੇ ਸਾਰੇ ਸੋਹਣੇ ਹੋਣਗੇ, ਸਿਲੈਕਟਡ ਪੀਸ ਹੋਣਗੇ। ਆਹ ਦੇਖੋ, ਆਹ ਵੀ ਤੁਸੀਂ ਆਈਟਮ ਦੇਖ ਲਓ, ਪਿਓਰ ਨੈਚੁਰਲ ਫੈਬਰਿਕ ਆ ਕਰੇਵ ਦਾ, ਤੇ ਉੱਪਰ ਸਾਰਾ ਹੈਂਡ ਦਾ ਕੰਮ ਆ, ਦਬਕੇ ਦਾ ਵੀ ਬਰੀਕੀ ਕੰਮ ਹੋਊਗਾ, ਤੇ ਦੁਪੱਟਾ ਆਊਗਾ ਪਿਓਰ ਚਨੌਨ ਦਾ, ਫੋਰ ਸਾਈਡ ਪੂਰਾ ਦੁਪੱਟਾ ਹੋਊਗਾ। ਤੇ ਬਾਜ਼ਾਰ ਦੇ ਵਿੱਚ ਰੇਂਜ ਪੰਜ ਪੰਜ ਛੇ ਛੇ ਹਜ਼ਾਰ ਆ ਜੀ ਇਹਨਾਂ ਦਾ, ਤੇ ਆਪਾਂ ਤੁਹਾਨੂੰ ਦੇ ਦੇਣਾ ਸਾਰਾ ਤਿੰਨ ਹਜ਼ਾਰ ਰੁਪਏ ਚ।
ਸੋ ਤੁਸੀਂ ਇਹ ਚੈੱਕ ਕਰ ਲਓ, ਸਾਡੇ ਰੇਟ ਇੰਨੇ ਜ਼ਿਆਦਾ ਘੱਟ ਹੋਣ ਕਰਕੇ ਕਦੇ ਬਾਹਰ ਕੈਮਰਾ ਮਾਰ ਕੇ ਦਿਖਾ ਦਿਓ, ਚਾਰੇ ਪਾਸੇ ਦੇਖੋ ਕਿੰਨਾ ਵੱਡਾ ਰਸ਼, ਲੋਕ ਦੂਰੋਂ ਦੂਰੋਂ ਆਏ ਹੋਏ ਆ। ਉਹ ਸੜਕ ਤੇ ਵੀ ਕੈਮਰਾ ਮਾਰੋ, ਦੇਖੋ ਗੱਡੀਆਂ ਕਿੰਨੀਆਂ ਵੱਡੀਆਂ ਖੜੀਆਂ, ਫੋਰਚੂਨਰ, ਥਾਰ, ਕਾਰਾਂ, ਸ਼ਾਰਾਂ ਫਾਰਾਂ ਸਾਰੀਆਂ ਗੱਡੀਆਂ ਆ ਗਈਆਂ, ਮੋਟਰਸਾਈਕਲ, ਸਕੂਟਰ ਭਰ ਭਰ ਕੇ ਲੋਕ ਆ ਗਏ। ਤੁਸੀਂ ਕਾਹਦੇ ਘਰ ਬੈਠੇ ਹੋ? ਹੋਰ ਪਾਸੇ ਜਾ ਕੇ ਲੁੱਟਾਂ ਨਾ ਕਰਾਓ। ਬਾਰ-ਬਾਰ ਕਹਿੰਦੇ ਆ Matu Shree Dastar ਬਾਘੇ ਪੁਰਾਣੇ ਮੋਗਾ ਰੋਡ ਤੇ ਆ ਜਾਓ। ਬਾਈ ਜੀ ਆਹ ਤਾਂ ਲਹਿੰਗੇ ਨੂੰ ਮਾਤ ਪਾਉਣ ਵਾਲੇ ਸੂਟ ਆ ਤੁਹਾਡੇ ਕੋਲ
ਵੀਰ ਜੀ, ਆਹ ਤੁਸੀਂ ਜਿਹੜੀ ਆਈਟਮ ਦੇਖ ਰਹੇ ਹੋ, ਇਹ ਸਪੈਸ਼ਲ ਆਈਟਮਾਂ ਆਉਂਦੀਆਂ ਆਪਣੇ ਕੋਲ। ਇਹ ਲਖਨਵੀ ਦੇ ਪੀਸ ਆ ਸਾਰੇ, ਆਮ ਚੀਜ਼ਾਂ ਨਹੀਂ ਹੈਗੀਆਂ ਇਹ। ਜਿਹੜਾ ਵਰਕ ਕੀਤਾ ਹੋਇਆ ਬਹੁਤ ਹੀ ਵਧੀਆ ਕੁਆਲਿਟੀ ਦਾ ਵਰਕ ਕੀਤਾ ਹੋਇਆ, ਫੈਂਸੀ ਵਰਕ ਆ ਸਾਰਾ। ਤੇ ਦੁਪੱਟੇ ਤੇ ਵੇਖੋ ਕਿੰਨਾ ਸੋਹਣਾ ਵਰਕ ਆ।
ਜੀ। ਤੇ ਜੇ ਆਪਾਂ ਆਹ ਡਿਜ਼ਾਈਨ ਦੀ ਗੱਲ ਕਰ ਲਈਏ, ਮੈਂ ਚੈਲੰਜ ਕਰਦਾ, ਫੋਟੋ ਖਿੱਚੋ, ਫੋਟੋ ਇਹਦੀ, ਵੀਡੀਓ ਬਣਾ ਲਓ ਇਹਦੀ, ਨਾ ਕਿਸੇ ਦੁਕਾਨ ਤੇ ਇਦਾਂ ਦੇ ਡਿਜ਼ਾਈਨ ਮਿਲਣੇ ਆ, ਨਾ ਇਦਾਂ ਦੀ ਵੈਰਾਈਟੀ ਮਿਲਣੀ ਆ। ਰੇਟ ਤਾਂ ਤੁਸੀਂ ਭੁੱਲ ਜਾਓ ਬਈ ਜੇ ਹੋਰ ਕੋਈ ਤੁਹਾਨੂੰ ਇਦਾਂ ਦੇ ਰੇਟ ਦੇ ਦੂਗਾ। ਸ਼ਗਨ ਵਾਲੇ ਰੰਗ ਹੈ, ਸ਼ਗਨ ਵਾਲੇ ਰੰਗ। ਵਿਆਹ ਭਾਵੇਂ ਮੁੰਡੇ ਦਾ, ਵਿਆਹ ਭਾਵੇਂ ਕੁੜੀ ਦਾ, ਮਾਤਾ ਜੀ ਨੇ ਆਹ ਹੀ ਸੂਟ ਪਾਉਣਾ ਉਦਣ।
ਤੇ ਟੌਰ ਕੱਢਣੀ ਅਸੀਂ ਤੁਹਾਡੀ ਪੂਰੀ। ਇਹ ਕੋਈ ਅੱਠ ਹਜ਼ਾਰ ਨਹੀਂ ਲੈਣਾ, ਕੋਈ ਪੰਜ ਹਜ਼ਾਰ ਨਹੀਂ ਲੈਣਾ, ਕੋਈ ਚਾਰ ਹਜ਼ਾਰ ਨਹੀਂ ਲੈਣਾ, ਬਸ ਫ੍ਰੀ ਦੇ ਭਾਅ, ਕੌਡੀਆਂ ਦੇ ਭਾਅ ਦੇ ਰਹੇ ਆ, ਕੌਡੀਆਂ ਦੇ ਭਾਅ ਕੱਪੜਾ।
ਹੁਣ ਤੁਹਾਨੂੰ ਦਿਖਾਉਂਦੇ ਆ ਇੱਕ ਹੋਰ ਆਈਟਮਾਂ, ਰਾਇਲ ਕਲਾਸ ਵਾਲੀਆਂ ਆਈਟਮਾਂ, ਜਿਹੜੀਆਂ ਕਿ ਤੁਸੀਂ ਬੰਬੇ ਜਾਂਦੇ ਹੋ, ਦਿੱਲੀ ਜਾਂਦੇ ਹੋ, ਕਲਕੱਤਾ ਜਾਂਦੇ ਹੋ ਅਲੱਗ ਚੀਜ਼ਾਂ ਲੈਣ, ਉਹ ਤੁਹਾਨੂੰ ਹੁਣ Matu Shree Dastar ਤੋਂ ਮਿਲਣਗੀਆਂ।
ਆ ਵੀ ਦੇਖੋ ਜੀ, ਰੰਗਾਂ ਵਿੱਚ ਕਮੀ ਕੋਈ ਨਹੀਂ। ਆ ਦੇਖੋ ਤਾਂ ਜਿਹੜੀਆਂ ਚੀਜ਼ਾਂ ਤੁਸੀਂ ਲੱਭਦੇ ਹੋ ਤੁਹਾਨੂੰ ਮਿਲਦੀਆਂ ਹੀ ਨਹੀਂ। Matu Shree Dastar ਤੇ ਆਉਣ ਦਾ ਫਾਇਦਾ ਕੀ ਆ? ਸਾਡੇ ਕੋਲ ਪੰਜ ਸੌ ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ, ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ, ਪੈਂਤੀ ਹਜ਼ਾਰ, ਜਿੱਦਾਂ ਦਾ ਤੁਹਾਡਾ ਜੇਬ ਦਾ ਬਜਟ ਆ ਉਦਾਂ ਦੇ ਦਿਆਂਗੇ। ਆਹ ਦੇਖੋ ਤਾਂ ਕਿੱਦਾਂ ਅਸ਼ਕੇ ਅਸ਼ਕੇ ਕਰਦਾ, ਲਿਸ਼ਕੋਰੇ ਮਾਰਦਾ ਸੂਟ। ਦੱਸੋ ਤਾਂ ਇਹ ਚੀਜ਼ਾਂ ਲੱਭਦੇ ਆ ਤੁਸੀਂ, ਪਰ ਤੁਹਾਨੂੰ ਸਮਝ ਨਹੀਂ ਜਾਈਏ ਕਿੱਥੇ। ਓਏ ਸਾਡੇ ਕੋਲ ਆ ਜਾਓ, ਅੱਠ ਹਜ਼ਾਰ ਵਾਲਾ ਸੂਟ ਆ ਬਾਜ਼ਾਰ 'ਚ ਰੇਟ, ਅਸੀਂ ਤੁਹਾਨੂੰ ਦੇ ਦੇਣਾ ਬਤਾਲੀ ਸੌ ਪੰਜਾਹ ਰੁਪਏ ਦਾ। ਅੱਠ ਹਜ਼ਾਰ ਵਾਲਾ ਸੂਟ ਬਤਾਲੀ ਸੌ ਪੰਜਾਹ 'ਚ, ਸਿੱਧੋ ਸਿੱਧੇ ਰੇਟਾਂ ਦੇ ਫਰਕ ਕੱਢ ਦਿੱਤੇ ਆ। ਆਹ ਵੀ ਤੁਸੀਂ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਰੰਗ, ਬਹੁਤ ਸੋਹਣੇ ਕੰਮ, ਘੇਰੇ ਚੈੱਕ ਕਰ ਲਓ, ਦੇਖੋ ਕਿੰਨੀ ਜ਼ਿਆਦਾ ਫਿਨਿਸ਼ਿੰਗ ਕੀਤੀ ਆ, ਮੋਰ ਬਿਠਾਏ ਹੋਏ ਆ। ਆਹ ਫਰੰਟ ਚੈੱਕ ਕਰੋ, ਆ ਬਾਹਾਂ ਦੇ ਕੰਮ ਦੇਖੋ, ਦੁਪੱਟਾ ਚੈੱਕ ਕਰ ਲਓ। ਮਤਲਬ ਸੂਟਾਂ ਤੋਂ ਲੈ ਕੇ ਦੁਪੱਟੇ ਤੱਕ ਤੁਹਾਨੂੰ ਲਗਜ਼ਰੀ ਮਿਲਣੇ ਆ। ਵਿਆਹਾਂ ਸ਼ਾਦੀਆਂ ਦੇ ਵਿੱਚ ਯਾਦਗਾਰ ਬਣਨੀ ਆ। ਇੱਥੇ ਆ ਜਾਓ, ਬਹੁਤ ਸੋਹਣੇ ਸੋਹਣੇ। ਜਦੋਂ ਕੁੜੀ ਦਾ ਵਿਆਹ ਆ, ਆਪਣੀ ਧੀ ਨੂੰ, ਬੱਚੀ ਨੂੰ ਲੈ ਕੇ ਇੱਥੇ ਆ ਜਾਓ। ਇੱਕ ਗੱਲ ਨੋਟ ਕਰ ਲਓ, ਜਦੋਂ ਕੁੜੀ ਦਾ ਵਿਆਹ ਹੁੰਦਾ, ਕਹਿੰਦੇ ਵਿਆਹ ਤੋਂ ਬਾਅਦ ਜਿਹੜੇ ਅੱਠ ਦਸ ਬਾਰਾਂ ਦਿਨ ਹੁੰਦੇ ਬੜੇ ਕੀਮਤੀ ਹੁੰਦੇ ਆ। ਰਿਸ਼ਤੇਦਾਰਾਂ ਦੇ ਵੀ ਜਾਣਾ, ਕਿਤੇ ਡਿਨਰ ਤੇ ਵੀ ਜਾਣਾ, ਉਦੋਂ ਇੱਦਾਂ ਦੇ ਸੂਟ ਪਾਏ ਹੋਣ ਤਾਂ ਪਤਾ ਲੱਗਦਾ ਵੀ ਹਾਂ ਬਈ ਵਾਕਈ ਬਈ ਇਹ ਧੀ ਚੰਗੇ ਘਰੋਂ ਆਈ ਆ, ਬਈ ਵਾਕਈ ਬਈ ਸਟੈਂਡਰਡ ਹੈਗਾ। ਤੇ ਇਹ ਚੀਜ਼ਾਂ ਤੁਹਾਨੂੰ ਲਿਜਾਣੀਆਂ ਹੀ ਪੈਣੀਆਂ। ਇਹ ਬਾਜ਼ਾਰ 'ਚ ਕੋਈ ਬਾਰਾਂ ਹਜ਼ਾਰ ਮੰਗਦਾ, ਕੋਈ ਪੰਦਰਾਂ ਹਜ਼ਾਰ ਮੰਗਦਾ, ਕੋਈ ਮੰਗਦਾ ਚੌਦਾਂ ਹਜ਼ਾਰ। ਸਾਡੇ ਕੋਲ ਇੱਦਾਂ ਦੇ ਸੂਟ ਕੋਈ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ, ਛੇ ਹਜ਼ਾਰ, ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੇ ਆ। ਆਹ ਦੇਖੋ ਤਾਂ ਹਰ ਇੱਕ ਸੂਟ ਦੀ ਵੱਖੋ ਵੱਖਰੀ ਪਹਿਚਾਣ, ਵੱਖੋ ਵੱਖਰੀ ਪਸੰਦ, ਵੱਖੋ ਵੱਖਰੀ ਛਵੀ ਆ ਬਾਈ ਜੀ। ਕਮਾਲ ਕੀਤੀ ਪਈ ਆ ਸੂਟਾਂ 'ਚ।
ਬਾਈ ਜੀ ਕਮਾਲ ਦਾ ਸਾਡੇ ਕਾਰੀਗਰਾਂ ਨੇ ਕੀਤੀ ਆ। ਕਾਰੀਗਰ ਹਰ ਚੀਜ਼ ਪੂਰੀ ਚੁਣ ਚੁਣ ਕੇ ਲਾਉਂਦੇ ਆ। ਤੇ ਆਹ ਸੂਟ ਦੇਖੋ, ਪੂਰਾ ਹੈਂਡ ਵਰਕ ਦਾ ਕੰਮ ਆ ਜੀ, ਲਖਨਵੀ ਆਈਟਮ ਆ, ਲਖਨਊ ਦੀ ਸੌਰੀ। ਤੇ ਆਈਟਮ ਦੇਖੋ ਕਿੰਨੀ ਪਿਆਰੀ ਆ। ਤੇ ਦੁਪੱਟੇ ਤੇ ਪੂਰਾ ਹੈਂਡ ਵਰਕ ਦਾ ਕੰਮ ਕੀਤਾ ਹੋਊਗਾ, ਪਿਓਰ ਚਨੌਨ ਦਾ ਦੁਪੱਟਾ ਵਾ, ਪਿਓਰ ਨੈਚੁਰਲ ਫੈਬਰਿਕ ਦਾ ਸੌਰੀ ਕੱਪੜਾ ਲੱਗਿਆ ਹੋਇਆ ਵਾ। ਤੇ ਆਈਟਮ ਦੇਖੋ ਕਿੰਨੀ ਪਿਆਰੀ ਆ। ਉਸ ਤੋਂ ਅੱਗੇ ਦਿਖਾਉਨੇ ਤੁਹਾਨੂੰ ਆਈਟਮਾਂ, ਪੂਰਾ ਹੈਂਡ ਵਰਕ ਦਾ ਕੰਮ ਰਹੂਗਾ ਜੀ, ਨੈਚੁਰਲ ਕਰੇ ਕੱਪੜਾ ਲੱਗਿਆ ਹੋਇਆ, ਪਿਓਰ ਚਨੌਨ ਦਾ ਦੁਪੱਟਾ। ਤੇ ਆਈਟਮਾਂ ਦੇਖੋ ਕਿੰਨੀਆਂ ਪਿਆਰੀਆਂ, ਹਾਫ ਰੇਟ ਦੇ ਵਿੱਚ ਹੀ ਮਿਲਣਗੀਆਂ ਤੁਹਾਨੂੰ ਇਹ ਸਾਰੀਆਂ ਮਾਤੂ ਸ਼੍ਰੀ ਦਸਤਾਰ ਤੋਂ।
ਦੇਖੋ ਜੀ, ਕੋਈ ਕਹਿੰਦਾ ਮੈਨੂੰ ਰੰਗ ਬਲੈਕ ਬਹੁਤ ਪਸੰਦ ਆ, ਕੋਈ ਕਹਿੰਦਾ ਮੈਨੂੰ ਵਾਈਟ ਰੰਗ ਬਹੁਤ ਪਸੰਦ ਆ। ਓਏ ਆਹ ਦੇਖੋ, ਵਾਈਟ ਐਂਡ ਪਿੰਕ the combination ਕਿੰਨਾ ਸੋਹਣਾ। ਇਸ ਲਈ ਕਹਿੰਦੇ ਆ ਬਾਈ ਬਹੁਤ ਸੋਹਣੇ ਸੋਹਣੇ ਸੂਟ ਆ ਚੁੱਕੇ ਆ ਸਾਡੇ ਕੋਲ, ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ, ਸੋਹਣੇ ਸੋਹਣੇ ਲਗਜ਼ਰੀ ਦੁਪੱਟੇ, ਸੂਟ, ਡਰੈਸਾਂ, ਸ਼ਰਾਰੇ ਗਰਾਰੇ ਲੈ ਜਾਓ। ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ ਚ, ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਚ। ਦੋਨੇ ਹੀ ਬਾਹਾਂ ਖੜੀਆਂ ਕਰਕੇ ਵਾਅਦਾ ਕਰਦੇ ਆ ਵੀ ਜੋ ਚੀਜ਼ਾਂ ਅਸੀਂ ਦੇ ਦੇਣੀਆਂ ਕਿਸੇ ਤੋਂ ਦੇ ਨਹੀਂ ਹੋਣੀਆਂ। ਆਹ ਦੇਖੋ ਮਿਡਲ ਏਜ ਦੇ ਲਈ ਬਾਈ ਭੂਆ, ਮਾਸੀ, ਤਾਈ, ਚਾਚੀ ਸਾਰੇ ਖੁਸ਼ ਕਰਨੇ ਆ।
ਬਾਈ ਜੀ, ਸਾਰੇ ਖੁਸ਼ ਕਰਕੇ ਭੇਜਣੇ ਆ ਸਾਰੇ। ਤੇ ਆ ਦੁਪੱਟੇ ਤੇ ਦੇਖੋ ਕਿੰਨਾ ਸੋਹਣਾ ਵਰਕ ਆ, ਪੂਰਾ ਹੈਂਡ ਵਰਕ ਦਾ ਜਾਲ ਦੁਪੱਟਾ ਜੀ। ਰਾਇਲ ਸੂਟ ਹੈ, ਰਾਇਲ ਸੂਟ, ਇਹ ਆਮ ਚੀਜ਼ਾਂ ਨਹੀਂ ਹੈਗੀਆਂ, ਇਹ ਤੁਹਾਨੂੰ ਸਿਰਫ Matu Shree Dastar ਤੋਂ ਹੀ ਮਿਲਣਗੀਆਂ ਨੇ। ਤੇ ਵਰਕ ਦੇਖੋ ਜੀ, ਹੈਂਡ ਵਰਕ ਦਾ ਪੂਰਾ ਕੰਮ ਆ, ਪਿਓਰ ਬਰੋਕਟ ਦੇ ਉੱਪਰ ਰਹੂਗਾ ਪੂਰਾ ਹੈਂਡ ਵਰਕ ਦਾ।
ਸੋ ਚੀਜ਼ਾਂ ਚੈੱਕ ਕਰ ਲਓ, ਛੇਤੀ ਛੇਤੀ ਆ ਜਾਓ ਜੀ Matu Shree Dastar, ਮੋਗਾ ਰੋਡ, Baghapurana. ਇਹ ਤੁਹਾਨੂੰ ਅਸੀਂ ਟ੍ਰੇਲਰ ਦਿਖਾਇਆ, ਇੱਕ ਵੀਡੀਓ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਨਹੀਂ ਅਸੀਂ ਤੁਹਾਨੂੰ ਦਿਖਾ ਸਕਦੇ, ਪਰ ਵਾਅਦਾ ਅਸੀਂ ਇਹ ਕਰਦੇ ਹਾਂ, ਜਿਹੜੀਆਂ ਚੀਜ਼ਾਂ ਤੁਹਾਨੂੰ ਕਿਤੋਂ ਨਹੀਂ ਮਿਲਣੀਆਂ, ਜਿਹੜੀਆਂ ਚੀਜ਼ਾਂ ਤੁਸੀਂ ਵੱਡੇ ਵੱਡੇ ਚੈਨਲਾਂ ਤੇ ਵੱਡੇ ਵੱਡੇ ਹੀਰੋਇਨ, ਮਾਡਲਾਂ, ਐਕਟਰਨੀਆਂ ਦੇ ਪਾਏ ਦੇਖਦੇ ਹੋ, ਉੱਦਾਂ ਦੇ ਕੱਪੜੇ ਸੈਲੀਬ੍ਰਿਟੀ ਪੀਸ ਤੁਹਾਨੂੰ ਮਿਲਣੇ ਆ ਤੇ Matu Shree Dastar ਬਾਘੇ ਪੁਰਾਣੇ ਤੋਂ ਮਿਲਣੇ ਆ। ਸਾਡੇ ਕੋਲ ਹਰ ਤਰ੍ਹਾਂ ਦਾ ਬਜਟ ਆ, ਭਾਵੇਂ ਤੁਸੀਂ ਮਿਡਲ ਕਲਾਸ ਹੋ, ਤੁਸੀਂ ਰਾਇਲ ਕਲਾਸ ਹੈਗੇ ਆ, ਲਗਜ਼ਰੀ ਕੱਪੜੇ ਲੈਣੇ ਆ, ਚਾਹੇ ਤੁਸੀਂ ਹੈਗੇ ਆ ਜੌਬ ਕਰਦੇ, ਹਰ ਇੱਕ ਦੇ ਬਜਟ ਦਾ ਕੱਪੜਾ ਇੱਥੋਂ ਮਿਲ ਜਾਣਾ। ਛੇਤੀ ਆ ਜਾਓ, ਦਵਾ ਦਵਾ ਆ ਜਾਓ, ਵੱਡੇ ਫਾਇਦੇ ਹੋਣੇ ਆ। ਰਿਕਸ਼ਿਆਂ ਦੀ ਸਰਵਿਸ ਫ੍ਰੀ ਲਾਤੀ, ਆਟੋ ਰਿਕਸ਼ਿਆਂ ਦੀ, ਕੱਪੜਾ ਸਸਤਾ ਦੇ ਰਹੇ ਆ। ਬਾਜ਼ਾਰ 'ਚ ਭੀੜਾਂ 'ਚ ਜਾਣ ਦੀ ਲੋੜ ਕੋਈ ਨਹੀਂ, ਬਾਹਰ ਖੁੱਲੀ ਡੁੱਲੀ ਪਾਰਕਿੰਗ ਆ, ਗੱਡੀਆਂ ਲੈ ਕੇ ਆਓ, ਗੱਡੀ ਸਿੱਧੀ ਸ਼ੋਰੂਮ ਦੇ ਅੰਦਰ ਆਉਂਦੀ ਆ। ਸੇਵਾ ਪੱਤੀ ਪੂਰੀ ਕਰਨੀ ਆ। ਸੇਲਮੈਨ ਸਾਡੇ ਬਹੁਤ ਚੰਗੇ ਆ। ਕੱਪੜੇ ਦੀ ਕੁਆਲਿਟੀ ਤੁਸੀਂ ਦੇਖ ਲਈ ਆ, ਸੂਟ ਤਾਂ ਸਾਡੇ ਲਹਿੰਗਿਆਂ ਨਾਲੋਂ, ਡਰੈਸਾਂ ਨਾਲੋਂ ਸੋਹਣੇ ਆ, ਉਦੋਂ ਭਾਰੇ ਭਾਰੇ ਦੁਪੱਟੇ। ਜੇ ਸਾਰੀਆਂ ਚੀਜ਼ਾਂ ਤੁਸੀਂ ਲੈਣੀਆਂ, ਛੇਤੀ ਪਹੁੰਚ ਜਾਓ Matu Shree Dastar, Baghapurana, ਮੋਗਾ ਰੋਡ ਤੇ। ਕੈਮਰਾਮੈਨ ਸੁਖਨੰਦਨ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.